ਮੈਂ ਸੁਖਬੀਰ ਜੀ ਨੂੰ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਤੇਹੀ ਫੇਰ ਕੇ ਜਾਂਦੇ ਆ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ ਦੂਜੇ ਦਿਨ ਅਜਨਾਲੇ ਤੇ ਮਜੀਠੀਆ ਹਲਕੇ ਦੇ ਪਿੰਡਾਂ ਵਿੱਚੋਂ ਲੰਘੀ। ਇਸ ਦੌਰਾਨ ਸਾਬਕਾ ਮੰਤਰੀ ਵਿਕਰਮਜੀਤ ਸਿੰਘ ਮਜੀਠੀਆ ਦੀ ਮੰਗ ਤੇ ਬਾਦਲ ਨੇ ਕਿਹਾ ਕਿ ਹਲਕਾ ਅਜਨਾਲਾ ਅੰਦਰ ਸ਼੍ਰੋਮਣੀ ਕਮੇਟੀ ਮੈਂਬਰ ਜੋਧ ਸਿੰਘ ਸਮਰਾ ਹੀ ਅਕਾਲੀ ਦਲ ਵੱਲੋਂ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਲੜਨਗੇ। ਇਸ ਦੌਰਾਨ ਹੀ ਵਿਕਰਮਜੀਤ ਸਿੰਘ ਮਜੀਠੀਆ ਅਤੇ ਸੁਖਬੀਰ ਸਿੰਘ ਬਾਦਲ ਵਿਚਕਾਰ ਹਲਕੀ ਜਿਹੀ ਨੋਕ-ਝੋਕ ਵੀ ਦੇਖਣ ਨੂੰ ਮਿਲੀ, ਜਿੱਥੇ ਹਾਸੇ-ਹਾਸੇ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਨੇ ਹੀ ਬਾਦਲ ਦੇ ਉੱਤੇ ਤੰਜ ਕੱਸ ਦਿੱਤਾ। ਉਹਨਾਂ ਨੇ ਕਿਹਾ ਕਿ
ਆ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ, ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਕਿਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ ਬੋਲੋ ਜੀ,
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ।
ਐਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ, ਇਹਨਾਂ ਤੇ ਧਿਆਨ ਰੱਖੋ, ਆਣਾ ਰਿਵਰਸ ਗੇਅਰ ਮਾਰ ਦੇਣ।
ਬਾਦਲ ਸਾਹਿਬ ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ, ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਊ। ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈਂ। ਮਜੀਠੀਆ ਤਾਂ ਨਹੀਂ ਕਿਤੇ ਭੱਜਦਾ, ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੋ। ਨਾਲੇ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ।
ਮਜੀਠੀਆ ਨੇ ਬਾਦਲ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਤੁਸੀਂ ਪਿਛਲੀ ਵਾਰ ਵੀ ਇੱਥੇ ਆਏ ਸੀ ਅਤੇ ਹੋਰ ਕਿਸੇ ਦਾ ਨਾਮ ਅਨਾਉਂਸ ਕਰ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਹਾਸੇ-ਹਾਸੇ ਵਿੱਚ ਕਿਹਾ ਕਿ ਲੋਕਾਂ ਨੇ ਮੇਰੀ ਐਸੀ ਤੈਸੀ ਕੀਤੀ, ਜਿਸ ਤੋਂ ਬਾਅਦ ਹੁਣ ਅੱਜ ਇਹ ਗੱਲ ਕਲੀਅਰ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਕੌਣ ਚੋਣਾਂ ਲੜੇਗਾ। ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜੋਧ ਸਿੰਘ ਸਮਰਾ ਦਾ ਨਾਮ ਐਲਾਨ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਇੱਥੋਂ ਚੋਣ ਲੜਨਗੇ। ਅਕਸਰ ਹੀ ਵਿਰੋਧੀਆਂ ਦੇ ਵੱਲੋਂ ਵਿਕਰਮਜੀਤ ਸਿੰਘ ਮਜੀਠੀਆ ਅਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੰਜ ਕਸੇ ਜਾਂਦੇ ਸੀ ਕਿ ਇਹ ਦੋਨੇ ਇੱਕੋ ਸਟੇਜ ਤੇ ਇਕੱਠੇ ਨਹੀਂ ਹੋ ਸਕਦੇ, ਪਰ ਕੱਲ੍ਹ ਕੁਝ ਨਜ਼ਾਰਾ ਵੱਖਰਾ ਹੀ ਦੇਖਣ ਨੂੰ ਮਿਲਿਆ, ਜਿੱਥੇ ਦੋਨੇ ਜੀਜਾ ਸਾਲਾ ਇੱਕੋ ਗੱਡੀ ਤੇ ਚੜ੍ਹ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਅਤੇ ਹਲਕੀ ਜਿਹੀ ਨੋਕ-ਝੋਕ ਵੀ ਇਹਨਾਂ ਦੇ ਵਿੱਚ ਨਜ਼ਰ ਆਈ। ਪਰ ਇਹਨਾਂ ਜੀਜੇ ਸਾਲੇ ਨੇ ਇਕੱਠਾ ਹੋ ਵਿਰੋਧੀਆਂ ਨੂੰ ਇਹ ਗੱਲ ਜ਼ਰੂਰ ਦੱਸ ਦਿੱਤੀ ਹੈ ਕਿ ਸਾਡੇ ਆਪਸ ਦੇ ਵਿੱਚ ਮਨ ਮੁਟਾਵ ਜ਼ਰੂਰ ਹੋ ਸਕਦੇ ਨੇ, ਪਰ ਜਦ ਵੀ ਪਾਰਟੀ ਨੂੰ ਲੋੜ ਹੋਵੇਗੀ ਤਾਂ ਅਸੀਂ ਇੱਕੋ ਥਾਂ ਤੇ ਖੜ੍ਹੇ ਹੋਏ ਨਜ਼ਰ ਆਵਾਂਗੇ।